ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ ਜੱਸੀ। ਕਹਿੰਦੇ ਜੋ ਅਸੀਂ ਸੋਚਦੇ ਹਾਂ ਨਾ, ਜ਼ਿੰਦਗੀ ਉਹ ਹੁੰਦੀ ਨਹੀਂ। ਅਸਲ 'ਚ ਸਾਡੇ ਨਾਲ ਜੋ ਹੁੰਦਾ ਹੈ ਨਾ, ਉਹ ਜ਼ਿੰਦਗੀ ਹੁੰਦੀ ਹੈ। ਤੁਸੀਂ ਸਮਝ ਗਏ? ਮਤਲਬ ਜੋ ਸਾਡੇ ਸੋਚਣ ਨਾਲ ਚੱਲਦਾ, ਅੱਛਾ ਸੋਚਣ ਨਾਲ ਤੇ ਵੈਸੇ ਕੁਛ ਹੁੰਦਾ ਹੀ ਨਹੀਂ ਹੈ, ਜਿੰਨਾ ਮਰਜ਼ੀ ਸੋਚੀ ਜਾਓ। ਲੰਬੀਆਂ ਲੰਬੀਆਂ ਪਲੈਨਿੰਗਾਂ ਜੋ ਨੇ ਨਾ, ਮੈਨੂੰ ਨਹੀਂ ਲੱਗਦਾ ਕਿ ਜ਼ਿੰਦਗੀ 'ਚ ਬਹੁਤੇ ਲੋਕਾਂ ਦੀਆਂ ਸਕਸੈਸ ਹੁੰਦੀਆਂ। ਮੈਂ ਤਾਂ ਇੱਥੋਂ ਤੱਕ ਦੇਖਿਆ ਕਿ ਕੁਛ ਸੋਚ ਕੇ ਕੋਈ ਚੀਜ਼ ਰੱਖ ਦੋ, ਲੈ ਉਹ ਉਸਦੇ ਕੰਮ ਆਉਂਦੀ ਨਹੀਂ। ਇਹ ਸੱਚਾਈ ਹੈ। ਜਿੱਦਾਂ ਹੁਣ ਮੰਨ ਲਓ ਕਿ ਤੁਸੀਂ ਪੈਸੇ ਕੱਢ ਕੇ ਰੱਖਤੇ ਕਿ ਆਹ ਚੀਜ਼ ਲਈ, ਲੈ ਉਹ ਚੀਜ਼ ਲਈ ਵਰਤੇ ਗਏ ਤਾਂ ਕਿ ਇਹ ਸੱਚਾਈ ਆ, ਕਿਉਂਕਿ ਐਨਰਜੀ ਜਿਹੜੀ ਹੈ ਨਾ, ਕੁਦਰਤ ਜਿਹੜੀ ਹੈ, ਉਹਨੂੰ ਤੁਸੀਂ ਚੈਲੰਜ ਨਹੀਂ ਕਰ ਸਕਦੇ, ਉਹਨੂੰ ਤੁਸੀਂ ਬਿਲਕੁਲ ਵੀ ਬੈਲੈਂਸ ਨਹੀਂ ਕਰ ਸਕਦੇ, ਕਿਉਂਕਿ ਕੁਦਰਤ ਨੇ ਆਪਣੇ ਆਪ ਨੂੰ ਬੈਲੈਂਸ ਕੀਤਾ ਹੋਇਆ। ਤੇ ਸਾਡੇ ਸੋਚਣ ਨਾਲ ਕੀ ਹੋਣਾ? ਕੱਖ ਵੀ ਨਹੀਂ। ਸਾਡੇ ਸੋਚਣ ਨਾਲ ਜੇ ਕੁਛ ਨਹੀਂ ਹੋਣਾ, ਤੇ ਫਿਰ ਸੋਚ ਸੋਚ ਕੇ ਅਸੀਂ ਆਪਣੇ ਦਿਮਾਗ ਨੂੰ ਚਿੰਤਾਵਾਂ ਦੇ ਦੇ ਕੇ ਇਸ ਸਰੀਰ ਨੂੰ ਰੋਗ ਲਾ ਬੈਠੇ। ਉਹ ਇੱਕ ਗਾਣਾ ਮੈਂ ਤੁਹਾਡੇ ਨਾਲ ਬੜਾ ਵਧੀਆ ਪਹਿਲਾਂ ਇੱਕ ਵਾਰ ਡਿਸਕਸ ਕੀਤਾ ਸੀ, ਇੱਕ ਨਵੀਂ ਜਿਹਾ ਗਾਣਾ ਆਇਆ ਸੀ ਸਤਿੰਦਰ ਸਰਤਾਜ ਦਾ, ਕਹਿੰਦੇ ਐ ਨਾ ਲੱਗੇ ਊਈਂ ਗਵਾਏ ਵੇਲੇ ਨੀ, ਜਿੰਨੀ ਮਿਲ ਗਈ ਵਾਰੀ ਓਨਾ ਖੇਲੇ ਨੀ। ਮਤਲਬ ਜਿੰਨੀ ਕੁ ਕੁਦਰਤ ਨੇ ਉਮਰ ਦਿੱਤੀ ਹੈ, ਓਨਾ ਕੁ ਇਹ ਜ਼ਿੰਦਗੀ ਦਾ ਖੇਡ ਖੇਡਣ ਲਈ ਦਿੱਤੀ ਹੈ। ਚਲੋ ਜ਼ਰੂਰੀ ਹੁੰਦੇ ਪੈਸੇ ਧੇਲੇ ਵੀ, ਪਰ ਜਿੰਨੀ ਮਿਲ ਜੇ ਵਾਰੀ ਓਨਾ ਖੇਲੇ ਨੀ। ਵਾਰੀ ਆਪੋ ਆਪਣੀ ਹੈ। ਮੁਸੀਬਤਾਂ, ਪਰੇਸ਼ਾਨੀਆਂ, ਜ਼ਿੰਦਗੀ ਦਾ ਦੂਜਾ ਨਾਂ ਹੀ ਅਸਲ 'ਚ ਪਰੇਸ਼ਾਨੀ। ਪਰ ਜੇ ਅਸੀਂ ਸਿਰਫ ਤੇ ਸਿਰਫ ਪਰੇਸ਼ਾਨੀਆਂ ਦਾ ਜਾਪ ਕਰਾਂਗੇ ਤਾਂ ਫਿਰ ਕੀ ਕਰਾਂਗੇ? ਕਿਉਂਕਿ ਸੋਚਣ ਨਾਲ, ਸੋਚਣ ਨਾਲ, ਸੋਚਣ ਨਾਲ ਅਸੀਂ ਰੋਗੀ ਬਣ ਜਾਂਦੇ ਹਾਂ। ਤੇ ਕਰਮ ਤੇ ਕੰਮ ਤੇ ਜੋ ਚੀਜ਼ਾਂ ਅਸੀਂ ਸੋਚੀਆਂ ਹੁੰਦੀਆਂ ਨੇ, ਜਦੋਂ ਹੁੰਦੀਆਂ ਨਹੀਂ, ਤਾਂ ਫਿਰ ਉਹ ਸਾਡੀ ਸਫੋਕੇਸ਼ਨ ਦਾ ਕਾਰਨ ਬਣਦੀਆਂ ਨੇ। ਕਿਸੇ ਨੂੰ ਬਹੁਤ ਗੁੱਸਾ ਆ ਰਿਹਾ ਹੈ, ਕੋਈ ਕਿਸੇ ਦੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਪੇਸ਼ ਕਰ ਰਿਹਾ, ਤਾਂ ਉਹਦੇ ਤੇ ਤਰਸ ਖਾਓ, ਕਿਉਂਕਿ ਉਹ ਗੁੱਸਾ ਅਸਲ ਦੇ ਵਿੱਚ ਤੁਹਾਡੇ ਤੇ ਨਹੀਂ ਹੈ, ਉਹ ਉਹਦਾ ਆਪਣੀ ਜ਼ਿੰਦਗੀ ਵਿੱਚ ਨਾ ਕਾਮਯਾਬੀ ਦਾ ਹੋਣਾ ਅਸਲ 'ਚ ਉਹ ਗੁੱਸਾ ਹੈ। ਨਾ ਕਾਮਯਾਬ ਹੋਣਾ ਹੀ ਉਸਦਾ ਉਹ, ਜੋ ਇਨਸਾਨ ਕਾਮਯਾਬ ਨੇ ਨਾ, ਉਹ ਇਨਸਾਨ ਕਾਮਯਾਬ ਮਤਲਬ ਕਿ ਜਿਨ੍ਹਾਂ ਦੇ ਮਨ ਦੀਆਂ ਹੋ ਚੁੱਕੀਆਂ ਨੇ, ਜੋ ਆਪਣੇ ਮਨ ਦੀ ਕਰਦੇ ਆ, ਆਪਣੇ ਦਿਮਾਗ ਤੇ ਆਪਣੇ ਮਨ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦੇ ਚਿਹਰੇ ਤੇ ਸਮਾਈਲ ਆ। ਜੋ ਲੋਕ ਤੁਹਾਨੂੰ ਗੱਲ ਗੱਲ ਤੇ ਭੜਕਦੇ ਆ, ਜਾਂ ਕੁਛ ਤੁਸੀਂ ਕਿਸੇ ਨੂੰ ਬਸ ਮੈਂ ਕਹਿੰਦੀ ਹਾਂ ਮਾੜੀ ਜਿਹੀ ਗੱਲ ਕਹਿ ਦਿਓ ਤੇ ਅਗਲਾ ਆਪਣੇ ਕੱਪੜਿਆਂ ਤੋਂ ਬਾਹਰ ਹੋ ਰਿਹਾ, ਤਾਂ ਤੁਸੀਂ ਸੋਚੋ ਕਿ ਉਹ ਉਹਦਾ ਕਸੂਰ ਨਹੀਂ ਹੈ। ਕਿਸੇ ਨੇ ਬੜੀ ਵਧੀਆ ਗੱਲ ਮੈਨੂੰ ਦੱਸੀ ਫੋਨ ਤੇ ਹੀ, ਜੇ ਉਹ ਵੀ ਸੁਣਦੇ ਹੋਣਗੇ ਸ਼ਾਇਦ ਮੇਰੀ ਵੀਡੀਓ, ਤਾਂ ਉਹਨਾਂ ਨੇ ਕਿਹਾ ਕਿ ਦੇਖੋ ਜੀ, ਜਿਹਦੇ ਕੋਲ ਜੋ ਹੋਊਗਾ ਉਹ ਤੁਹਾਨੂੰ ਉਹੀ ਦਊਗਾ, ਹਨਾ। ਹਰ ਕਿਸੇ ਦੀ ਆਪਣੀ ਆਪਣੀ ਨੇਚਰ ਹੈ। ਕਿਸੇ ਨੇ ਕਮੈਂਟ ਕੀਤਾ ਕਿ ਮੈਡਮ ਥੋੜ੍ਹਾ ਰਿਊਡ ਬੋਲਦੇ ਆ। ਓਕੇ, ਮੈਂ ਰਿਊਡ ਹੋ ਸਕਦਾ ਮੈਂ ਥੋੜ੍ਹਾ ਸਖਤ ਬੋਲਦੀ ਹੋਵਾਂ, ਹਾਂ ਸਖਤ ਬੋਲਦੇ ਆ, ਹੋ ਸਕਦਾ ਮੈਂ ਸਖਤ ਬੋਲਦੀ ਹੋਵਾਂ, ਪਰ ਉਹ ਮੇਰੀ ਨੇਚਰ ਆ, ਉਹ ਮੇਰਾ ਸੁਭਾਅ ਹੈ, ਮੇਰਾ ਗੁੱਸਾ ਨਹੀਂ ਹੈ, ਮੇਰਾ ਹੱਕ ਹੈ। ਮੈਂ ਬੜੇ ਹੱਕ ਨਾਲ ਹਰ ਕਿਸੇ ਨਾਲ ਗੱਲ ਕਰਦੀ ਹਾਂ, ਬਈ ਤੂੰ ਆਹ ਕਰ ਲਾ, ਆਹ ਤੁਸੀਂ ਕਰ ਲਓ, ਕਿਉਂਕਿ ਤੁਹਾਡਾ ਆਹ ਚੀਜ਼ ਇੱਦਾਂ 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 ਨਾ ਹੋਵੇ, ਤੁਹਾਡਾ ਨੁਕਸਾਨ ਨਾ ਹੋਵੇ। ਤਾਂ ਉਹ ਜਿਨ੍ਹਾਂ ਦੇ ਜਾਂ ਫੋਨ ਆਇਆ ਨਾ, ਉਹ ਕਹਿ ਰਹੇ ਸੀ ਕਿ ਕਿਸੇ ਨੇ ਕਿਹਾ ਕਿ ਕੋਈ ਬੜੀ ਵਧੀਆ ਉਹਨਾਂ ਨੇ ਮੈਨੂੰ ਗੱਲ ਸੁਣਾਈ। ਕਹਿੰਦੇ ਕੋਈ ਮਹਾਤਮਾ ਬੁੱਧ ਜੀ ਪਤਾ ਨਹੀਂ ਗਏ ਕਿਤੇ ਕਿਸੇ ਪਿੰਡ ਦੇ ਵਿੱਚ, ਉਹ ਕਹਿੰਦੇ ਮੈਨੂੰ, ਕਹਿੰਦੇ ਤੁਸੀਂ ਗੱਲ ਸੁਣੋ, ਮੈਂ ਕਿਹਾ ਹਾਂਜੀ। ਤੇ ਕਹਿੰਦੇ ਉਹ ਕਿਤੇ ਗਏ ਤੇ ਉਹ ਜਦੋਂ ਉੱਥੇ ਪਹੁੰਚੇ ਤਾਂ ਉਹ ਬੜੇ ਲੋਕ ਪਰੇਸ਼ਾਨ, ਕਿਉਂਕਿ ਇੱਕ ਗੱਲ ਤਾਂ ਤੁਸੀਂ ਜਾਣਦੇ ਹੋ, ਸਾਰਿਆਂ ਨੂੰ ਪਤਾ ਏ ਕਿ ਜਿਹਦੇ ਕੋਲ ਜੋ ਹੈ ਉਹੀ ਨਾ ਦੂਜੇ ਨੂੰ ਦਊਗਾ। ਤਾਂ ਇਹੀ ਗੱਲ ਉਹ ਕਹਿੰਦੇ ਵੀ ਜੋ ਜੁੱਤੀਆਂ ਦਾ ਹਾਰ ਪਾ ਤਾ ਉਹਦੇ ਗਲ 'ਚ ਕਿ ਇਹ ਐਵੇਂ ਭਿਕਸ਼ੂ ਬਣਿਆ, ਇਹ ਐਵੇਂ ਲੋਕਾਂ ਨੂੰ ਉਹ ਕਰੀ ਜਾਂਦਾ ਕਿ ਕੁਛ ਨੀ ਗਾ, ਇੱਥੇ ਨੀ ਗਾ, ਉੱਥੇ ਨੀ ਗਾ, ਇਹ ਲੋਕਾਂ ਨੂੰ ਜਿਊਣ ਨੀ ਦਿੰਦਾ, ਤੇ ਮੁੰਡੇ ਜਾ ਕੇ ਇਹਦੇ ਨਾਲ ਰਲਦੇ ਆ ਬੱਚੇ। ਤਾਂ ਉਹਨਾਂ ਨੇ ਕੀ ਕੀਤਾ, ਇੱਕ ਜੁੱਤੀਆਂ ਦਾ ਹਾਰ ਉਹਦੇ ਪਾਇਆ ਵੀ ਸਾਡੇ ਪਿੰਡ 'ਚ ਤੇਰੇ ਲਈ ਜਗ੍ਹਾ ਨਹੀਂ। ਤੇ ਉਹ ਬੜਾ ਖੁਸ਼ ਹੋਇਆ, ਕਹਿੰਦੇ ਉਹ ਜਿਹਦੇ ਜੁੱਤੀਆਂ ਦਾ ਹਾਰ ਪਾਇਆ, ਪਤਾ ਨਹੀਂ ਕੌਣ ਸੀ, ਤੇ ਉਹਨੂੰ ਕਹਿੰਦੇ ਵੀ ਉਹ ਖੁਸ਼ ਹੋ ਗਿਆ ਕਿ ਕਹਿੰਦਾ ਵਾਹ, ਮੇਰੇ ਤੇ ਜੁੱਤੀ ਟੁੱਟ ਗਈ ਸੀ ਤੇ ਤੁਸੀਂ ਮੈਨੂੰ ਜੁੱਤੀਆਂ ਦੇਤੀਆਂ, ਮੈਂ ਤੇ ਇੱਕ ਮੰਗੀ ਸੀ ਤੇ ਤੁਸੀਂ ਤਿੰਨ ਚਾਰ ਦਿੱਤੀਆਂ, ਵਾਹ ਰੱਬਾ ਤੇਰੇ ਸ਼ੁਕਰ, ਤੇਰਾ ਬੜਾ ਹੀ ਸ਼ੁਕਰ ਆ, ਵੇਖ ਲੈ ਇੱਕ ਜੁੱਤੀ ਟੁੱਟ ਗਈ ਸੀ। ਤੇ ਉਹਨੇ ਜਿਹੜੇ ਜੁੱਤੀਆਂ ਸੀਗੀਆਂ ਜਿਹੜੇ ਉਹਨਾਂ ਦੇ ਹਾਰ ਪਾਉਣ ਲੱਗੇ, ਉਹਨੇ ਜੁੱਤੀਆਂ ਖੁਸ਼ੀ ਨਾਲ ਫੜੀਆਂ, ਉਹਦੇ ਚੋਂ ਅਲੱਗ ਕੀਤੀਆਂ ਤੇ ਆਪਣੀਆਂ ਪਾਈਆਂ ਤੇ ਬਾਕੀ ਪਾਈਆਂ ਥੈਲੇ 'ਚ, ਤੇ ਕਹਿੰਦੇ ਤੁਰ ਪਿਆ। ਤੇ ਦੂਜੇ ਨੂੰ ਕਹਿੰਦੇ ਵੀ ਬੇਸ਼ਰਮਾ, ਤੈਨੂੰ ਤੇ ਜੁੱਤੀਆਂ ਦਾ ਹਾਰ ਪਾਇਆ ਏ ਤੇ ਤੈਨੂੰ ਉਹ ਸ਼ਰਮ ਹੀ ਨਹੀਂ ਆਈ ਤੇ ਤੂੰ ਖੁਸ਼ ਹੋ ਰਿਹਾ। ਕਹਿੰਦੇ ਉਹ ਅੱਗੋਂ ਕਹਿੰਦਾ, ਜਿਹਦੇ ਹਾਰ ਪਾਇਆ ਸੀ, ਪਤਾ ਨਹੀਂ ਉਹ ਕੌਣ ਸੀ, ਪਤਾ ਨਹੀਂ ਮਹਾਤਮਾ ਬੁੱਧ ਜੀ ਦੀ ਗੱਲ ਕਰ ਰਹੇ ਸੀ ਉਹ, ਤੇ ਪਤਾ ਨਹੀਂ ਕੋਈ ਹੋਰ ਸੀ। ਤੇ ਉਹ ਅੱਗੋਂ ਕਹਿੰਦਾ ਵੀ ਜਿਹਦੇ ਕੋਲ ਜੋ ਹੋਊਗਾ ਉਹ ਹੀ ਦਊਗਾ ਨਾ, ਜਿਹਨਾਂ ਕੋਲ ਜੋ ਹੈ ਉਹਨੇ ਉਹੀ ਦੇਣਾ, ਇਹਨਾਂ ਕੋਲ ਜੁੱਤੀਆਂ ਹੀ ਸੀਗੀਆਂ, ਇਹਨਾਂ ਨੇ ਮੈਨੂੰ ਜੁੱਤੀਆਂ ਦੇ ਦਿੱਤੀਆਂ। ਅੱਗੇ ਜਾਵਾਂਗੇ, ਜੋ ਜੋ ਮਿਲਦਾ, ਜਿਹਦੇ ਜਿਹਦੇ ਅੰਦਰ ਜੋ ਜੋ ਭਰਿਆ ਹੈ ਨਾ, ਉਹ ਤੁਹਾਨੂੰ ਉਹੀ ਦੇਵੇਗਾ। ਜਿਹਦੇ ਅੰਦਰ ਪਿਆਰ ਭਰਿਆ ਉਹ ਹਮੇਸ਼ਾ ਤੁਹਾਨੂੰ ਪਿਆਰ ਨਾਲ ਗੱਲ ਕਰੂਗਾ, ਜਿਹਦੇ ਅੰਦਰ ਆਪਣਾਪਨ ਭਰਿਆ ਉਹ ਹਮੇਸ਼ਾ ਤੁਹਾਡੇ ਨਾਲ ਆਪਣੇਪਨ 'ਚ ਗੱਲ ਕਰੂਗਾ। ਜਿਹਦਾ ਜਿਸ ਤਰ੍ਹਾਂ ਦਾ ਸਟਾਈਲ ਕੁਦਰਤ ਨੇ ਦਿੱਤਾ ਉਹ ਉਸੇ ਤਰ੍ਹਾਂ ਕਰੂਗਾ। ਤੇ ਕਈ ਲੋਕ ਤੁਹਾਨੂੰ ਟੁੱਟ ਕੇ ਪੈ ਜਾਂਦੇ ਆ ਕਿ ਤੁਸੀਂ ਚੀਜ਼ ਹੀ ਕੀ ਹੋ, ਅਸੀਂ ਜੀ ਐ ਜੀ ਐ ਜੀ ਐ। ਦੇਖੋ ਜਦੋਂ ਜਦੋਂ ਤੁਸੀਂ ਜਿਸ ਟੋਨ ਨਾਲ ਦੂਜੇ ਨਾਲ ਗੱਲ ਕਰਦੇ ਹੋ, ਅਗਲਾ ਉਸੇ ਟੋਨ ਨਾਲ ਤੁਹਾਨੂੰ ਜਵਾਬ ਦੇਵੇ ਨਾ, ਤੇ ਫਿਰ ਤੁਹਾਨੂੰ ਬੁਰਾ ਲੱਗਦਾ। ਤੇ ਜੇ ਜਿਸ ਟੋਨ ਨਾਲ ਤੁਸੀਂ ਗੱਲ ਕਰੋਗੇ ਤੇ ਤੁਸੀਂ ਕਿਵੇਂ ਉਮੀਦ ਕਰ ਸਕਦੇ ਹੋ ਕਿ ਸਾਹਮਣੇ ਵਾਲਾ ਆਪਣੀ ਟੋਨ ਚੇਂਜ ਕਰਕੇ ਗੱਲ ਕਰੇ? ਨਾ ਕਰੋ ਨਾ ਅਗਲੇ ਨਾਲ ਤਰੀਕੇ ਗੱਲ। ਜਿੱਦਾਂ ਹੁਣ ਕਿਸੇ ਨੂੰ ਕਹੋ ਜੀ, ਕਈ ਵਾਰੀ ਕੋਈ ਪੁੱਛਦਾ ਕਿ ਫੀਸ ਕਿੰਨੀ ਹੈ ਜੀ, ਇੰਨੀ। ਲੁੱਟ ਮਚਾਈ ਆ। ਦੇਖੋ, ਤੁਹਾਡੇ ਲਈ ਉਹ ਔਖਾ ਹੈ ਤੇ ਠੀਕ ਆ, ਹਨਾ। ਤੁਸੀਂ ਇਹ ਕਿਵੇਂ ਡਿਸਾਈਡ ਕਰ ਸਕਦੇ ਹੋ ਅਗਲੇ ਨੇ ਲੁੱਟ ਮਚਾਈ ਹੈ? ਠੀਕ ਹੈ, ਅਗਲੇ ਨੇ ਮਚਾਈ ਆ, ਤੁਸੀਂ ਨਾ ਲੁੱਟੇ ਜਾਓ। ਇੱਕ ਗੱਲ ਆ, ਅਗਲੇ ਨੇ ਲੁੱਟ ਮਚਾਈ ਹੈ ਤਾਂ ਲੁੱਟੀ ਰੱਖੇ। ਦੁਨੀਆ ਹਰ ਕਿਸੇ ਲਈ ਇੱਕੋ ਜਿਹੀ ਥੋੜ੍ਹਾ ਹੀ ਹੈ। ਜਿੱਥੇ ਜੋ ਜਿੱਦਾਂ ਜਿਵੇਂ ਆ, ਅਗਲੇ ਨੂੰ ਕਹੋ ਭਾਈ ਠੀਕ ਹੈ, it's okay, ਤੂੰ ਉੱਦਾਂ ਹੀ ਸਹੀ, ਤੇ ਸਾਡੇ ਲਈ ਨਹੀਂ ਤੂੰ ਬਣਿਆ ਤੇ ਸਤਿ ਸ੍ਰੀ ਅਕਾਲ।
ਪਰ ਉਹ ਗੱਲ ਹੈ ਕਿ ਗੱਲ ਆਪਾਂ ਜਿਹੜੀ ਸ਼ੁਰੂ ਕੀਤੀ ਸੀਗੀ, ਆਪਾਂ ਆਪਣੇ ਪਰਸਨਲ 'ਚ ਲੈ ਗਏ ਕਿ ਅਸੀਂ ਜੋ ਸੋਚਦੇ ਹਾਂ ਉਹ ਜ਼ਿੰਦਗੀ ਨਹੀਂ ਹੈ। ਅਸਲ ਦੇ ਵਿੱਚ ਜੋ ਸਾਡੇ ਨਾਲ ਹੋ ਰਿਹਾ ਹੁੰਦਾ ਉਹ ਜ਼ਿੰਦਗੀ ਹੈ, ਤੇ ਜੋ ਹੋ ਰਿਹਾ ਹੁੰਦਾ ਉਹਨੂੰ ਸਿਰਫ ਕਿਉਂਕਿ ਉਹ ਸਾਡੇ ਨਾਲ ਹੋ ਰਿਹਾ ਹੁੰਦਾ ਤੇ ਅਸੀਂ ਹੀ ਉਸਨੂੰ ਸਹੀ ਕਰ ਸਕਦੇ ਹਾਂ। ਤੇ ਤੁਸੀਂ ਬੜੇ ਹੀ ਵਧੀਆ ਇਨਸਾਨ ਹੋ, ਇਹ ਆਪਣੇ ਆਪ ਨੂੰ ਐਨਰਜੀ ਰੋਜ਼ ਦਿਓ ਕਿ ਅਸੀਂ ਬਹੁਤ ਵਧੀਆ, ਕਿਉਂਕਿ ਪਰਮਾਤਮਾ ਦੀ ਬਣਾਈ ਚੀਜ਼ ਕਦੇ ਖਰਾਬ ਹੋ ਹੀ ਨਹੀਂ ਸਕਦੀ। ਤੇ ਅਸੀਂ ਖਰਾਬ ਕਿੱਥੇ ਆ? ਸਾਡੇ ਅਗਰ ਕੁਛ ਚੀਜ਼ਾਂ ਪੂਰੀਆਂ ਨਹੀਂ ਹੋਈਆਂ ਤੇ ਬਹੁਤ ਸਾਰੀਆਂ ਨੇ ਜਿਹੜੀਆਂ ਪੂਰੀਆਂ ਹੋਈਆਂ। ਉਹਦੇ ਚੋਂ ਪਹਿਲੀ ਇਹ ਆ ਕਿ ਅਸੀਂ ਇਹ ਦੁਨੀਆ 'ਚ ਆ, ਦੂਜੀ ਇਹ ਆ ਕਿ ਅਸੀਂ ਜੀਵਤ ਆ, ਅਸੀਂ ਇਨਸਾਨ ਆ। ਇਨਸਾਨ ਦਾ ਇਸ ਦੁਨੀਆ 'ਚ ਇਨਸਾਨ ਬਣ ਕੇ ਆਉਣਾ ਹੀ ਇੱਕ ਸਭ ਤੋਂ ਵੱਡੀ ਪ੍ਰਾਪਤੀ ਹੈ, ਤੇ ਇਹਦੇ ਲਈ ਆਪਣੇ ਆਪ ਨੂੰ ਬਲੈਸਡ ਸਮਝਣਾ ਚਾਹੀਦਾ, ਹਨਾ। ਤੇ ਤੀਜੀ ਸਭ ਤੋਂ ਜ਼ਰੂਰੀ ਇਹ ਗੱਲ ਆ ਕਿ ਅਸੀਂ ਪੂਰੀ ਤਰ੍ਹਾਂ ਨਾਲ ਦਿਮਾਗ ਮਨ ਤੋਂ ਸੋਚ ਸਕਦੇ ਹਾਂ, ਆਪਣੇ ਹਾਵ ਭਾਵ ਦੂਜੇ ਨੂੰ ਦੇਖ ਸਕਦੇ ਹਾਂ, ਤੇ ਹਰ ਤਰ੍ਹਾਂ ਦੇ ਜਾਨਵਰ ਤੋਂ ਉੱਪਰ ਜੋ ਇਨਸਾਨ ਨੂੰ ਬਣਾਇਆ ਕੁਦਰਤ ਨੇ, ਉਹ ਬਹੁਤ ਵਧੀਆ ਬਣਾਇਆ। ਤੇ ਇਹ ਚੀਜ਼ ਜਦੋਂ ਤੁਸੀਂ ਸਮਝ ਲਈ ਨਾ, ਤੇ ਫਿਰ ਇਹ ਤੋਂ ਵੱਡੀ ਕੀ ਬਲੈਸਿੰਗ ਹੈ ਕਿ ਅਸੀਂ ਜੀਵਤ ਹਾਂ, ਅਸੀਂ ਹੌਸਪੀਟਲ 'ਚ ਨਹੀਂ, ਸਾਨੂੰ ਕੋਈ ਬਿਮਾਰੀ ਪਰੇਸ਼ਾਨੀ ਨਹੀਂ, ਜੇ ਹੈ ਵੀ ਹੈ ਤਾਂ ਉਹ ਸਾਡੀ ਪਾਵਰ ਨਾਲ ਅਸੀਂ ਠੀਕ ਕਰ ਲੈਣੀ ਆ। ਬਸ ਇਹ ਚੀਜ਼ਾਂ ਜਦੋਂ ਤੁਸੀਂ ਸੋਚਦੇ ਹੋ ਨਾ, ਤੇ ਬਾਕੀ ਸਾਰੀਆਂ ਚੀਜ਼ਾਂ ਪਿੱਛੇ ਰਹਿ ਜਾਂਦੀਆਂ। ਇਹ ਜ਼ਰੂਰ ਇੱਕ ਗੱਲ ਆ ਸੱਚਾਈ ਵਾਲੀ, ਜੋ ਤੁਸੀਂ ਸਮਝਦੇ ਵੀ ਹੋ ਤੇ ਸਮਝਦਾਰ ਵੀ ਹੋ ਤੇ ਸਮਝ ਵੀ ਰਹੇ ਹੋ ਕਿ ਆਪਾਂ ਕੀ ਬੋਲ ਰਹੇ ਹਾਂ, ਹਨਾ। ਚਲੋ ਆਪਾਂ ਅੱਜ 9 ਨਵੰਬਰ 2025, ਥੋੜ੍ਹੀ ਲੇਟ ਹੋ ਜਾਂਦੀ ਹੈ ਵੀਡੀਓ ਪਾਉਣੀ ਤੇ ਪਰ ਆਪਾਂ ਕੱਲ੍ਹ ਤੋਂ ਟਾਈਮ ਤੇ ਪਾ ਦਿਆ ਕਰਾਂਗੇ। 9 ਨਵੰਬਰ 2025 ਦਿਨ ਐਤਵਾਰ ਦਾ ਪੰਚਮੀ ਤਿਥੀ ਆ, ਤੇ ਪੰਚਮੀ ਤਿਥੀ ਤੇ ਆਂਧਰਾ ਨਕਸ਼ਤਰ, ਰਾਹੂ ਦਾ ਨਕਸ਼ਤਰ ਰਾਤ ਨੂੰ 8:05 ਤੱਕ ਚੱਲੇਗਾ ਤੇ ਚੰਦਰਮਾ ਜੋ ਨੇ ਜਾ ਚੁੱਕਿਆ ਮਿਥੁਨ ਰਾਸ਼ੀ ਵਿੱਚ। ਅੱਜ 9 ਤਰੀਕ ਵਾਲੇ ਦਿਨ ਮਿਥੁਨ ਰਾਸ਼ੀ ਚੰਦਰਮਾ, ਅੱਜ ਬੁੱਧ ਵਕਰੀ ਹੋ ਜਾਣਗੇ 24:29 ਤੇ। ਤੇ ਨਾਲ ਹੀ ਅੱਜ ਐਤਵਾਰ ਵਾਲੇ ਦਿਨ, ਰਵੀਵਾਰ ਯਾਨੀ ਐਤਵਾਰ ਵਾਲੇ ਦਿਨ 4:30 ਵਜੇ ਤੋਂ ਲੈ ਕੇ 6 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਪਰ ਜਾਂਚ ਲੈਣਾ ਚਾਹੀਦਾ ਸਮੇਂ ਨੂੰ ਜਦੋਂ ਕੋਈ ਸ਼ੁਭ ਕੰਮ ਕਰਨਾ ਹੋਵੇ ਤਾਂ। ਓਕੇ, ਤੇ ਹੁਣ ਆਪਾਂ ਜਾਣਦੇ ਹਾਂ ਤੁਹਾਡੇ ਸ਼ੁਭ ਸਿਤਾਰੇ। ਸਭ ਤੋਂ ਪਹਿਲਾਂ ਤੁਹਾਡੇ ਐਸਟ੍ਰੋਲੋਜੀ ਵਿਦ ਲੌਜਿਕ, ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਐਰੀਸ ਯਾਨੀ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਅੱਜ ਤੀਜੇ ਚੰਦਰ ਚਲਾ ਗਿਆ, ਕੱਲ੍ਹ ਦੁਪਹਿਰ ਤੋਂ ਬਾਅਦ ਹੀ ਚਲਾ ਗਿਆ ਸੀ ਤੀਜੇ ਚੰਦਰਮਾ। ਰਾਹੂ ਦਾ ਨਕਸ਼ਤਰ ਮਿੱਤਰ ਨਹੀਂ, ਮਨ ਕਨਫਿਊਜ਼ ਹੈ, ਟੈਨਸ਼ਨ 'ਚ ਹੈ। ਕਿਉਂ? ਪ੍ਰੇਮ ਸੰਬੰਧਾਂ ਨੂੰ ਲੈ ਕੇ, ਕੰਮਕਾਰ ਨੂੰ ਲੈ ਕੇ, ਤੇ ਨਾਲ ਥੋੜ੍ਹੀ ਬੇਚੈਨੀ ਵੀ ਚੜ੍ਹੀ ਹੋਈ ਹੈ, ਥੋੜ੍ਹੀ ਉਦਾਸੀ ਵੀ ਜ਼ਰੂਰ ਹੈ, ਪਰ ਨਾਲ ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ ਤਾਂ ਥੋੜ੍ਹੀ ਜਿਹੀ ਬਾਣੀ 'ਚ ਮਿਠਾਸ ਰੱਖੋ, ਥੋੜ੍ਹੇ ਕਲੋਜ਼ਲੀ ਰਿਸ਼ਤੇ ਖਰਾਬ ਹੋ ਜਾਣਗੇ, ਠੀਕ ਹੈ। ਟੌਰਸ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਚੰਦਰ ਅੱਜ ਦੂਸਰੇ ਸਥਾਨ 'ਚ ਹੈ, ਧਨ, ਬਿਜ਼ਨਸ, ਵਪਾਰ ਲਈ ਚੰਗਾ ਹੈ। ਰਾਹੂ ਦਾ ਨਕਸ਼ਤਰ ਮਿੱਤਰ ਹੈ, ਪਰ ਫਿਰ ਵੀ ਕੋਈ ਡੀਲ ਕਰਦੇ ਸਮੇਂ, ਕਿਸੇ ਨਾਲ ਖਾਸ ਤੌਰ ਤੇ ਫੋਨ ਤੇ ਗੱਲ ਕਰਦੇ ਸਮੇਂ ਕੁਛ ਕੁ ਚੀਜ਼ਾਂ ਦਾ ਧਿਆਨ ਰੱਖੋ। ਤੇ ਕੋਈ ਵੀ ਵੈਸੇ ਸੰਡੇ ਆ ਤੇ ਫੰਡੇ ਨੂੰ ਇਹਨੂੰ ਬਣਾਉਣਾ, ਤੁਸੀਂ ਕੋਈ ਮੂਵੀ ਵਗੈਰਾ ਦੇਖਣ ਦਾ ਪ੍ਰੋਗਰਾਮ ਬਣ ਰਿਹਾ ਤਾਂ ਪਰਿਵਾਰ ਨੂੰ ਲੈ ਕੇ ਜ਼ਰੂਰ ਜਾਓ, ਦਿਨ ਅੱਛਾ ਜਾਏਗਾ।
ਸ਼ੁੱਕਰ ਨੂੰ ਸ਼ੁਭ ਕਰਨ ਲਈ ਗਾਂ ਨੂੰ ਰੋਟੀ ਜ਼ਰੂਰ ਪਾ ਦੇਣੀ ਹੈ। ਜੈਮਿਨੀ ਮਿਥੁਨ ਰਾਸ਼ੀ, ਜਿੱਦ ਕੇ ਅੜ ਕੇ ਕੰਮ ਨਾ ਕਰੋ, ਮੌਸਮ ਬਦਲ ਰਿਹਾ, ਆਪਣੀ ਸਿਹਤ ਦਾ ਧਿਆਨ ਰੱਖੋ। ਨਜ਼ਲਾ ਜ਼ੁਕਾਮ ਛਿੱਕਾਂ ਤੰਗ ਕਰਨਗੀਆਂ ਤੇ ਸਿਹਤ ਖਰਾਬ ਹੋ ਸਕਦੀ ਹੈ। ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਧਿਆਨ ਨਾਲ ਕਰਨਾ ਹੈ ਤੇ ਕੱਚ ਦਾ ਗਲਾਸ ਅੱਜ ਨਹੀਂ ਵਰਤਣਾ। ਸ਼ੁਭ ਰੰਗ ਹਲਕਾ ਜਿਹਾ ਪਿਸਤਾ ਕਲਰ। ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਆ, ਬ੍ਰਹਿਸਪਤ ਲਗਨ 'ਚ ਚੱਲ ਰਿਹਾ, ਉੱਚ ਦਾ ਰਾਹੂ ਦਾ ਨਕਸ਼ਤਰ ਅੱਜ ਮਿੱਤਰ ਨਹੀਂ ਹੈ। ਡਿਪਰੈਸ਼ਨ 'ਚ ਜਾਣ ਵਾਲੀ ਹਾਲਤ, ਛੋਟੀ ਛੋਟੀ ਗੱਲ ਤੇ ਕਲੇਸ਼, ਇਹ ਚੰਗੀ ਗੱਲ ਨਹੀਂ ਹੈ। ਪਰਿਵਾਰ ਵਿੱਚ ਹਰ ਗੱਲ ਆਪਣੀ ਮਨਾਉਣੀ ਚੰਗੀ ਨਹੀਂ ਹੈ, ਦੂਜੇ ਦੀ ਸੁਣ ਵੀ ਲੈਣੀ ਚਾਹੀਦੀ ਹੈ, ਤਾਂ ਹੀ ਆਪਾਂ ਕਹਿ ਸਕਦੇ ਹਾਂ ਕਿ ਪਰਿਵਾਰ ਦਾ ਸਾਥ ਮਿਲ ਜਾਏਗਾ ਤੇ ਉਲਝੇਵਿਆਂ ਤੋਂ ਵੀ ਥੋੜ੍ਹੀ ਰਿਲੈਕਸ ਮਿਲ ਜਾਏਗੀ। ਤੇ ਨਾਲ ਕੋਸ਼ਿਸ਼ ਇਹ ਵੀ ਕਰਨੀ ਆ ਕਿ ਆਪਣਾ ਕੰਮ ਸਮੇਂ ਤੇ ਨਿਬੇੜ ਲੈਣਾ। ਸ਼ੁਭ ਰੰਗ ਅੱਜ ਮਸਟਰਡ। ਲਿਓ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲਈ ਸਰਕਲ ਦਾ ਸਾਥ ਮਿਲ ਰਿਹਾ ਤੁਹਾਨੂੰ ਚੰਗਾ, ਛੋਟੇ ਵੱਡੇ ਭਾਈ ਭੈਣ ਦਾ ਸਾਥ ਵੀ ਮਿਲ ਰਿਹਾ। ਕੰਮਕਾਰ ਬਦਲਣ ਨੂੰ ਲੈ ਕੇ ਅਗਲੇ ਹਫਤੇ ਥੋੜ੍ਹੀ ਜਿਹੀ ਪਰੇਸ਼ਾਨੀ ਵੱਧ ਸਕਦੀ ਆ, ਪਰ ਹਰ ਰੋਜ਼ ਆਪਾਂ ਤੁਹਾਨੂੰ ਕਹਿੰਦੇ ਆ ਕਿ ਵਾਹਨ ਧਿਆਨ ਨਾਲ ਚਲਾਓ। ਮੈਡੀਟੇਸ਼ਨ ਕਰਨੀ ਤੁਹਾਡੇ ਲਈ ਅੱਜ ਸਭ ਤੋਂ ਵਧੀਆ, ਕਿਉਂਕਿ ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ। ਪਿਤਾ ਦੀ ਸਿਹਤ ਨੂੰ ਲੈ ਕੇ ਚਿੰਤਾ ਥੋੜ੍ਹੀ ਵੱਧ ਰਹੀ ਆ। ਵਰਗੋ ਯਾਨੀ ਕੰਨਿਆ ਰਾਸ਼ੀ। ਸਿਤਾਰੇ ਕੰਨਿਆ ਰਾਸ਼ੀ ਵਾਲਿਆਂ ਦੇ ਤਕਰੀਬਨ ਠੀਕ, ਲੰਬੀ ਯਾਤਰਾ ਕਰਨੀ ਪੈ ਸਕਦੀ ਹੈ, ਕਿਤੇ ਜਾਣਾ ਪੈ ਸਕਦਾ, ਕਿਤੇ ਕਿਤੇ ਜਾਣ ਦਾ ਫੈਮਿਲੀ ਨਾਲ ਪ੍ਰੋਗਰਾਮ ਬਣ ਰਿਹਾ ਤਾਂ ਮਨ ਖੁਸ਼ ਰਹੇਗਾ। ਖਿਜੋ ਘੱਟ ਤੇ ਗੁੱਸਾ ਘੱਟ ਕਰੋ ਤੇ ਸਵੇਰ ਤੋਂ ਹੀ ਮੱਥੇ ਤੇ ਦੁੱਧ ਲਾ ਲਓ, ਚੰਦਨ ਵੀ ਲਗਾ ਸਕਦੇ ਹੋ। ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਜੋ ਸਿਤਾਰੇ ਚੱਲ ਰਹੇ ਨੇ, ਦੇਖਿਆ ਜਾਵੇ ਤਾਂ ਤੁਲਾ ਰਾਸ਼ੀ ਵਾਲਿਆਂ ਦੇ ਲਈ ਸੂਰਜ ਤੇ ਸ਼ੁੱਕਰ ਦੀ ਯੁਤੀ ਹੈ, ਥੋੜੀ ਸਕਿਨ ਪ੍ਰੋਬਲਮ, ਥੋੜੀ ਅਲਰਜੀ, ਥੋੜੀ ਗਲੇ ਦੀ ਪ੍ਰੋਬਲਮ ਤੰਗ ਕਰ ਰਹੀ ਆ। ਰਾਹੂ ਦਾ ਨਕਸ਼ਤਰ ਭਾਵੇਂ ਮਿੱਤਰ ਹੈ, ਪਰ ਪੇਟ ਸੰਬੰਧੀ, ਗੈਸ ਸੰਬੰਧੀ ਪਰੇਸ਼ਾਨੀ ਤੁਹਾਨੂੰ ਵੀ ਤੰਗ ਕਰੇਗੀ, ਤਾਂ ਸੈਰ ਜ਼ਰੂਰ ਕਰਨੀ। ਬੇਸ਼ੱਕ ਐਤਵਾਰ ਹੈ, ਪਰ ਸੈਰ ਜ਼ਰੂਰ ਕਰੋ ਥੋੜੀ ਜਿਹੀ, ਤੇ ਇੱਕ ਗੁੜ ਲੈ ਕੇ ਗਾਂ ਨੂੰ ਖਿਲਾ ਦਿਓ, ਅੱਛਾ ਹੋ ਜਾਏਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਸਿਤਾਰੇ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਥੋੜੇ ਜਿਹੇ ਮਨ ਨੂੰ ਡਿਸਟਰਬ ਕਰਨ ਵਾਲੇ ਆ। ਇੱਕ ਤੇ ਚੰਦਰ 8 ਚਲਾ ਗਿਆ, ਉੱਪਰ ਜੀ ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ। ਬਸ ਭੱਜ ਨੱਠ ਜੀ, ਥਕਾਵਟ ਜਿਹੀ, ਆਹ ਕਰ ਲਓ ਜੀ, ਆਹ ਕਰ ਲਓ, ਉਸ ਤੋਂ ਬਾਅਦ ਆਹ ਕਰ ਲਓ, ਇੱਦਾਂ ਦੀਆਂ ਚੀਜ਼ਾਂ ਚੱਲ ਰਹੀਆਂ ਨੇ ਤੁਹਾਡੇ ਮਨ 'ਚ ਤੇ ਦਿਮਾਗ 'ਚ। ਇੱਕ ਤੇ ਹਰਾ ਰੰਗ ਅੱਜ ਪਾਉਣਾ ਨਹੀਂ ਹੈ ਤੇ ਦੂਜਾ ਹਰੀ ਇਲਾਇਚੀ ਦਾ ਸੇਵਨ ਕਰਨਾ ਵੈਸੇ ਸ਼ੁਭ ਹੈ, ਜਾਂ ਤੁਲਸੀ ਵਾਲੇ ਪੱਤੇ ਦੀ ਚਾਹ ਵੀ ਪੀ ਸਕਦੇ ਹੋ। ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲੋ, ਪਰ ਜ਼ਰੂਰੀ ਹੋਵੇ ਤਾਂ ਹਰ ਕੰਮ ਪਾਣੀ ਦਾ ਘੁੱਟ ਪੀ ਕੇ ਤੇ ਮਾਂ ਦਾ ਆਸ਼ੀਰਵਾਦ ਲੈ ਕੇ ਕਰੋ। ਸ਼ੁਭ ਰੰਗ ਅੱਜ ਰਹਿਣ ਵਾਲਾ ਰੈੱਡ ਕਲਰ। ਸੈਜੀਟੇਰੀਅਸ ਧਨੂ ਰਾਸ਼ੀ। ਧਨੂ ਰਾਸ਼ੀ ਵਾਲੇ ਕਾਫੀ ਇਮੋਸ਼ਨਲ ਹੋ ਰਹੇ ਆ ਪ੍ਰੇਮ ਸੰਬੰਧਾਂ ਨੂੰ ਲੈ ਕੇ। ਰਿਸ਼ਤਿਆਂ ਨੂੰ ਅੱਗੇ ਵਧਾਉਣ ਲਈ ਆਪਾਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਪਰਿਵਾਰ ਦੀ ਸਲਾਹ ਨਾਲ ਚੱਲੋ, ਧੋਖੇ ਤੋਂ ਬਚੋ, ਧੋਖਾ ਹੋ ਸਕਦਾ ਹੈ, ਤਾਂ ਇਸ ਕਰਕੇ ਆਪਣੇ ਭੇਤ ਕਿਸੇ ਨੂੰ ਦੇਣੇ ਨਹੀਂ ਹੈ। ਤੇ ਦੂਜੀ ਇਹ ਧਿਆਨ ਰੱਖਣ ਵਾਲੀ ਗੱਲ ਹੈ ਕਿ ਕਿਤੇ ਨਾ ਕਿਤੇ ਪੇੜ ਲਗਾ ਦਿਓ, ਅੱਛਾ ਰਹੇਗਾ ਨਕਸ਼ਤਰ ਦੇ ਹਿਸਾਬ ਨਾਲ। ਕੈਪਰੀਕੌਨ ਯਾਨੀ ਮਕਰ ਰਾਸ਼ੀ। ਮਕਰ ਰਾਸ਼ੀ ਦੇ ਲਈ ਜੋ ਸਿਤਾਰੇ, ਹਰ ਕੰਮ ਲੇਟ ਹੋਣਾ, ਅੱਛੇ ਲੋਕਾਂ ਨਾਲ ਸੰਬੰਧ ਨੇ ਪਰ ਫਾਇਦਾ ਨਾ ਹੋਣਾ, ਹਰ ਤਰ੍ਹਾਂ ਨਾਲ ਕੋਰਟ ਕਚਹਿਰੀ ਦੇ ਚੱਕਰਾਂ ਦੇ ਲਈ ਥੋੜੀ ਅਗਲਾ ਹਫਤਾ ਜੋ ਹੈ ਥੋੜਾ ਬਿਜ਼ੀ ਜਾ ਸਕਦਾ, ਪਰ ਫਿਰ ਵੀ ਕੋਸ਼ਿਸ਼ ਕਰੋ ਕਿਸੇ ਦੀ ਜ਼ਮਾਨਤ ਖਮਾਨਤ 'ਚ ਨਾ ਪਵੋ ਜਦੋਂ ਤੱਕ ਸੂਰਜ ਸ਼ੁੱਕਰ ਨਾਲ ਹੈ। ਬੁੱਧ ਆ ਜਾਏਗਾ ਵਾਪਸ ਤਾਂ ਸਹੀ ਹੋ ਜਾਏਗਾ।
ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲਈ ਜੋ ਸਿਤਾਰੇ ਨੇ ਜੀ, ਸਰਕਾਰੀ ਦਰਬਾਰੇ ਨੇਮ ਫੇਮ ਲਈ ਚੰਗੇ ਆ। ਚੰਗੀ ਡੀਲ ਹੋਣ ਦੇ ਅਸਾਰ ਤੁਹਾਨੂੰ ਅਗਲੇ ਹਫਤੇ ਨਜ਼ਰ ਆ ਰਹੇ ਆ। ਰਾਹੂ ਦਾ ਨਕਸ਼ਤਰ ਮਿੱਤਰ ਹੈ। ਪ੍ਰਾਪਰਟੀ ਸੇਲ ਪਰਚੇਜ ਕਰਨ ਵਾਲਿਆਂ ਦੇ ਲਈ ਇਹ ਹਫਤਾ ਪੂਰਾ ਅੱਛਾ ਜਾਣ ਵਾਲਾ ਹੈ। ਥੋੜੀ ਮਸਲਸ ਪ੍ਰੋਬਲਮ ਤੁਹਾਨੂੰ ਤੰਗ ਜ਼ਰੂਰ ਕਰੇਗੀ। ਦੁੱਧ ਮੱਥੇ ਤੇ ਲਾਓ ਜਾਂ ਬਦਾਮ ਜਾਂ ਫਲ ਬੱਚਿਆਂ ਨੂੰ ਦਿਓ। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਚੱਲਦੇ ਪਾਣੀ 'ਚ ਥੋੜ੍ਹੇ ਜਿਹੇ ਚੌਲ ਤੇ ਦੁੱਧ ਜਲ ਪ੍ਰਵਾਹ ਕਰ ਦਿਓ, ਅੱਛਾ ਰਹੇਗਾ। ਰਸੋਈ 'ਚ ਬੈਠ ਕੇ ਖਾਣਾ ਖਾਣਾ ਹੋਰ ਵੀ ਵਧੀਆ। ਪਰਿਵਾਰ 'ਚ ਬੈਠ ਕੇ ਇੱਕ ਟਾਈਮ ਖਾਣਾ ਜ਼ਰੂਰ ਖਾਓ। ਦੇਖੋ, ਐਤਵਾਰ ਦਾ ਦਿਨ ਹੈ, ਬੱਚਿਆਂ ਨਾਲ ਟਾਈਮ ਸਪੈਂਡ ਕਰੋ, ਬਹੁਤ ਵਧੀਆ। ਕਿਤੇ ਪਾਣੀ ਤੋਂ ਲੰਘ ਰਹੇ ਹੋ ਤਾਂ ਕੋਸ਼ਿਸ਼ ਕਰੋ ਇੱਕ ਤਾਂਬੇ ਦਾ ਪੈਸਾ ਪਾਣੀ 'ਚ ਸੁੱਟ ਦਿਓ। ਸੂਰਜ 8 ਦਾ ਇਹ ਬਹੁਤ ਵਧੀਆ ਫਲ ਆ। ਠੀਕ, ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਆਪਾਂ ਗ੍ਰਹਿਾਂ ਨੂੰ ਕਿੱਦਾਂ ਸਹੀ ਕਰਕੇ ਦਿਨ ਨੂੰ ਬੈਸਟ ਵਧੀਆ ਬਣਾ ਸਕਦੇ ਹਾਂ। ਹੁਣ ਸੁਣੋ ਕਿ ਆਮ ਤੌਰ ਤੇ ਲੋਕ ਵਾਸਤੂ ਨੂੰ ਲੈ ਕੇ ਥੋੜੇ ਕਾਫੀ ਕਨਫਿਊਜ਼ ਰਹਿੰਦੇ ਆ ਕਿ ਕਿਹੜੀ ਸਾਈਡ ਵਾਲਾ ਗੇਟ ਜ਼ਿਆਦਾ ਬੈਸਟ ਹੁੰਦਾ ਹੈ, ਹਨਾ। ਤਾਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣ ਲੱਗੀ ਆ ਕਿ ਦਿਸ਼ਾਵਾਂ ਦਾ ਆਪਣਾ ਬਿਲਕੁਲ ਵਧੀਆ ਵਧੀਆ ਪ੍ਰਭਾਵ ਹੈ। ਹਰ ਦਿਸ਼ਾ ਪਾਵਰਫੁਲ ਹੈ, ਹਰ ਦਿਸ਼ਾ ਪਾਵਰਫੁਲ ਹੈ, ਪਰ ਕਈ ਜਗ੍ਹਾ ਤੇ ਕੁਛ ਇਸ ਤਰ੍ਹਾਂ ਦੇ ਗ੍ਰਹਿ ਬੈਠੇ ਹੁੰਦੇ ਆ ਜਿੱਥੇ ਅਗਰ ਉਸ ਦਿਸ਼ਾ ਵੱਲ ਗੇਟ ਬਣਾਇਆ ਜਾਵੇ ਤਾਂ ਕਈ ਵਾਰੀ ਬਹੁਤੀਆਂ ਪਰੇਸ਼ਾਨੀਆਂ ਦਾ ਕਾਰਨ ਬਣਦਾ। ਜਿੱਦਾਂ ਬੁੱਧ ਗ੍ਰਹਿ ਅਗਰ ਕਿਸੇ ਦੀ ਜਨਮ ਪੱਤਰੀ ਵਿੱਚ ਖਰਾਬ ਹੋਵੇ, 8ਵੇਂ ਹੋਵੇ ਜਾਂ 12ਵੇਂ ਹੋਵੇ, ਤਾਂ ਅਗਰ ਉਹ ਨਾਰਥ ਦਿਸ਼ਾ ਵਾਲੀ ਸਾਈਡ ਤੇ ਘਰ ਬਣਾਉਂਦੇ ਆ, ਨਾਰਥ ਦਿਸ਼ਾ ਬੁੱਧ ਦੀ ਮੰਨੀ ਜਾਂਦੀ ਹੈ, ਤਾਂ ਬੁੱਧ ਦੀ ਪਾਵਰ ਵੱਧ ਜਾਂਦੀ ਹੈ। ਉਹ 8ਵੇਂ ਬੈਠਾ ਬੁੱਧ, 8ਵਾਂ ਖਾਨਾ ਮੌਤ, 12ਵਾਂ ਖਾਨਾ ਖਰਚ ਦਾ ਹੈ, ਤਾਂ ਉੱਥੇ ਜ਼ਿਆਦਾ ਉਸਦੀ ਹੋਰ ਪਾਵਰ ਦੀ ਸਥਾਪਨਾ ਹੋਣ ਦੇ ਨਾਲ ਉਹ ਨਾਰਥ ਦਿਸ਼ਾ ਵੀ ਕਈ ਵਾਰੀ ਸ਼ੁਭ ਫਲ ਨਹੀਂ ਦਿੰਦੀ। ਤਾਂ ਇਸ ਕਰਕੇ ਇਹ ਕੋਈ ਵਹਿਮ ਵਾਲੀ, ਮੈਂ ਬਹੁਤੇ ਲੋਕ ਦੇਖੇ ਆ ਜਿਹੜੇ ਕਹਿੰਦੇ ਆ ਜੀ ਨਾਰਥ ਵਾਲੇ ਪਾਸੇ ਘਰ ਹੈ, ਫਿਰ ਵੀ ਬਿਜ਼ਨਸ ਨਹੀਂ ਚੱਲਦਾ, ਵਪਾਰ ਨਹੀਂ ਚੱਲਦਾ, ਅਸੀਂ ਬੜੇ ਪਰੇਸ਼ਾਨ ਹਾਂ। ਗ੍ਰਹਿਾਂ 'ਚ ਵੀ ਇੰਨੀ ਪ੍ਰੋਬਲਮ ਹੁੰਦੀ ਨਹੀਂ ਹੈ। ਤੇ ਫਿਰ ਦੇਖਿਆ ਜਾਂਦਾ ਹੈ ਕਿ ਨਾਰਥ ਦੀ ਦਿਸ਼ਾ ਇਹਨਾਂ ਨੂੰ ਕਿਉਂ ਨਹੀਂ ਸ਼ੁਭ ਫਲ ਦੇ ਰਹੀ। ਤਾਂ ਕਈ ਵਾਰੀ ਗ੍ਰਹਿਾਂ ਦੀ ਸਥਿਤੀ ਜੋ ਹੈ ਉਹ ਸਾਨੂੰ ਅਗਰ ਅਸੀਂ ਉਸ ਮੁਤਾਬਕ ਵਾਸਤੂ ਦੀ ਡਾਇਰੈਕਸ਼ਨ ਚੁਣੀਏ ਤਾਂ ਫਿਰ ਜ਼ਿਆਦਾ ਅੱਛਾ ਫਲ ਸਾਨੂੰ ਮਿਲਦਾ ਹੈ। ਉਸ ਤੋਂ ਵੀ ਜ਼ਰੂਰੀ ਕੀ ਹੈ ਕਿ ਅਗਰ ਹੋ ਵੀ ਜਾਵੇ, ਜੇ ਬੁੱਧ 8 ਹੈ ਤਾਂ ਨਾਰਥ ਦਿਸ਼ਾ ਵੱਲ ਘਰ ਹੈ, ਜਦ ਬੁੱਧ 12 ਹੈ ਤਾਂ ਨਾਰਥ ਦਿਸ਼ਾ ਵੱਲ ਘਰ ਹੈ, ਤਾਂ ਉਸ ਦਿਸ਼ਾ ਦੇ ਵੱਲ ਨਾਰਥ ਦੇ ਲਈ ਬੁੱਧ ਦੀਆਂ ਚੀਜ਼ਾਂ ਨੂੰ ਹਟਾ ਦਿਓ। ਸਮਝ ਗਏ? ਤਾਂ ਕੀ ਹੁੰਦਾ ਏ, ਉਸ ਦਿਸ਼ਾ ਤੋਂ ਬੁੱਧ ਦੀ ਪਾਵਰ ਘਟ ਜਾਂਦੀ ਹੈ। ਉਸ ਦਿਸ਼ਾ ਤੇ ਚੰਦਰ ਦੀਆਂ ਚੀਜ਼ਾਂ ਕਾਇਮ ਕਰ ਲਓ। ਚੰਦਰ ਜੋ ਹੈ ਉਹ ਨਾਰਥ ਦਿਸ਼ਾ ਦਾ ਕਾਰਕ ਪਾਣੀ ਹੈ, ਉਹ ਕਾਰਕ ਮੰਨਿਆ ਜਾਂਦਾ, ਪਰ ਬੁੱਧ ਨੂੰ ਉਸ ਦਿਸ਼ਾ ਚੋਂ ਹਟਾ ਦੇਣ ਨਾਲ ਬੁੱਧ ਦੀ ਐਨਰਜੀ ਘੱਟ ਤੇ ਚੰਦਰ ਦੀ ਵਧਣ ਦੇ ਨਾਲ ਕੋਈ ਪਰੇਸ਼ਾਨੀ ਨਹੀਂ ਆਉਂਦੀ, ਕਿਉਂਕਿ 70% ਪਾਣੀ ਸਰੀਰ 'ਚ ਵੀ ਹੈ, 70% ਧਰਤੀ 'ਤੇ ਵੀ ਹੈ, ਤੇ ਇਹ ਚੰਦਰ ਜੋ ਹੈ ਸਾਡੇ ਮਨ ਦਾ ਹੀ ਕਾਰਕ ਹੈ ਤੇ ਮਨ ਦੇ ਪਿੱਛੇ ਹੀ ਸਾਰੀ ਚੀਜ਼ ਭੱਜੀ ਫਿਰਦੀ ਹੈ, ਤੇ ਉਹਦੇ ਨਾਲ ਚੀਜ਼ਾਂ ਸਹੀ ਹੁੰਦੀਆਂ। ਪ੍ਰੈਕਟੀਕਲੀ ਤੌਰ 'ਤੇ, ਸਿੱਧੇ ਤੌਰ 'ਤੇ ਦੇਖਿਆ ਜਾਵੇ, ਬੜੀ ਸਿੰਪਲ ਜਿਹੀਆਂ ਗੱਲਾਂ ਨੇ, ਪਰ ਕਈ ਵਾਰੀ ਅਸੀਂ ਇਸ ਨੂੰ ਕ੍ਰਿਟੀਕਲ ਕਰ ਲੈਂਦੇ ਹਾਂ, ਬਹੁਤ ਘੁਮਾ ਜਿਹਾ ਦਿੰਦੇ ਹਾਂ, ਤੇ ਪਰ ਅਸਲ ਦੇ ਵਿੱਚ ਇਹੀ ਗੱਲਬਾਤ ਹੈ ਕਿ ਜਦੋਂ ਸਾਨੂੰ ਕੋਈ ਦਿਸ਼ਾ ਅੱਛੀ ਐਨਰਜੀ ਨਹੀਂ ਦੇ ਰਹੀ ਤਾਂ ਉਹਦਾ ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣਿਆਂ ਨਾਲ ਬਣਾ ਕੇ ਰੱਖੋ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।